ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਆਪਾਂ ਸਰਦੀਆਂ ਵਾਲੇ ਸੂਟ ਦੀ ਕਟਿੰਗ। ਦੇਖੋ ਜੀ, ਇਹਦੇ ਨੀਚੇ ਵੀ ਬਾਰਡਰ ਦਿੱਤਾ ਹੋਇਆ ਤੇ ਉੱਪਰ ਇਸ ਦੇ ਨੈਕ ਬਣਿਆ ਹੋਇਆ ਏ। ਕਸਟਮਰ ਨੂੰ ਜੋ ਲੈਂਥ ਚਾਹੀਦੀ ਆ ਜੀ, ਚਾਹੀਦੀ ਆ ਬਿਆਲੀ ਇੰਚ, ਪਰ ਜੋ ਸੂਟ ਦੀ ਲੰਬਾਈ ਆ ਨੈਕ ਤੋਂ ਲੈ ਕੇ ਉਰੇ ਤੱਕ ਛਿਆਲੀ ਇੰਚ, ਸਾਢੇ ਛਿਆਲੀ ਇੰਚ ਤਿਆਰ ਆ। ਸੋ ਆਪਾਂ ਦੇਖਦੇ ਹਾਂ ਕਿ ਹੁਣ ਇਸ ਨੂੰ ਆਪਾਂ ਕਿਸ ਢੰਗ ਨਾਲ ਪੂਰਾ ਕਰ ਸਕਦੇ ਹਾਂ। ਕਸਟਮਰ ਤੋਂ ਵੀ ਪੁੱਛਿਆ ਸੀ, ਉਹ ਕਹਿੰਦੇ ਸੀ ਕਿ ਨੈਕ ਨਹੀਂ ਉਹਨਾਂ ਨੂੰ ਚਾਹੀਦਾ, ਆਪਾਂ ਨੈਕ ਦੀ ਕਟਿੰਗ ਕਰ ਦਾਂਗੇ। ਸੋ ਦੱਸਦੇ ਹਾਂ ਤੁਹਾਨੂੰ ਇਹਦੀ ਕਟਿੰਗ ਕਿਸ ਢੰਗ ਨਾਲ ਹੁੰਦੀ ਆ। ਦੇਖੋ, ਆ ਬਾਰਡਰ ਤੋਂ ਆਪਾਂ ਤਰਤਾਲੀ ਇੰਚ ਦੇ ਉੱਤੇ ਆਪਾਂ ਮਾਰਕ ਕਰ ਲੈਣਾ ਹੈ। ਆ ਪੈਨ ਮੈਂ ਲਗਾ ਲਏ ਨੇ। ਦੇਖੋ, ਆ ਜੋ ਇਹਦੇ ਵਿੱਚ ਡਿਜ਼ਾਈਨ ਦਿੱਤਾ ਹੁੰਦਾ, ਦੇਖੋ ਜੀ, ਨੀਚੇ ਵਾਲੇ ਪੱਲੇ ਤੇ ਵੀ ਆਪਾਂ ਦੋਨੋਂ ਹੀ ਆਹ ਵਾਲਾ ਡਿਜ਼ਾਈਨ ਰਲਾ ਕੇ ਪੈਨ ਲਗਾ ਲੈਣਾ ਹੈ ਤੇ ਉੱਪਰ ਵਾਲੇ ਦੇ ਉੱਤੇ ਵੀ ਇਹ ਪੈਨ ਲਗਾ ਲਿਆ ਹੈ। ਉਹ ਤੋਂ ਬਾਅਦ ਦੇਖੋ, ਤਰਤਾਲੀ ਇੰਚ ਦੇ ਉੱਪਰ ਆਪਾਂ ਇੰਚੀ ਟੇਪ ਰੱਖ ਕੇ, ਬਿਆਲੀ ਇੰਚ ਚਾਹੀਦੀ ਆ ਉਹਨਾਂ ਲੈਂਥ, ਤਾਂ ਆਪਾਂ ਤਰਤਾਲੀ ਇੰਚ ਦੇ ਉੱਪਰ ਇੱਕ ਮਾਰਕ ਕਰ ਲੈਣਾ ਹੈ। ਤੇ ਜੋ ਐਕਸਟਰਾ ਕੱਪੜੇ ਉੱਪਰ ਪਹਿਲਾਂ ਆਪਾਂ ਇਸ ਦੀ ਕਟਿੰਗ ਕਰ ਦਿੰਨੇ ਆ। ਹਾਂਜੀ, ਇਹ ਤੋਂ ਬਾਅਦ ਆਪਾਂ ਲਵਾਂਗੇ ਉਹਨਾਂ ਦਾ ਤੀਰਾ। ਤੀਰਾ ਹੈ ਜੀ ਸਾਢੇ ਛੇ ਇੰਚ। ਮੋਢਾ ਲੈਣਾ ਹੈ ਜੀ ਸਾਢੇ ਸੱਤ ਇੰਚ। ਚੈਸਟ ਉਹਨਾਂ ਦੀ ਹੈਗੀ ਆ ਜੀ ਇੱਕੀ ਇੰਚ। ਸਾਢੇ ਦਸ ਦੇ ਉੱਪਰ ਆਪਾਂ ਆਹ ਵਾਲਾ ਮਾਰਕ ਕਰਾਂਗੇ। ਇੰਚੀ ਟੇਪ ਨੂੰ ਇਸ ਢੰਗ ਨਾਲ ਇੱਥੇ ਫੋਲਡ ਕਰ ਲੈਣਾ ਹੈ। ਜਿੰਨਾ ਵੀ ਆਹ ਵਾਲਾ ਕੱਪੜਾ ਇੱਧਰ ਬਚਦਾ ਹੈ ਦੋ ਇੰਚ, ਤਾਂ ਦੋ ਦਾ ਹੀ ਮਾਰਕ ਆਪਾਂ ਇੱਥੇ ਕਰ ਲੈਣਾ ਹੈ। ਆਹ ਵਾਲੀ ਫਰੰਟ ਕਾਟ ਆ ਜੀ, ਆਹ ਵਾਲੀ ਬੈਕ ਕਾਟ ਆ। ਪਲੇਟਸ ਉਹਨਾਂ ਦੀਆਂ ਹੈਗੀਆਂ ਨੇ ਸਵਾ ਬਾਰਾਂ ਇੰਚ ਦੇ ਉੱਪਰ ਰੈਡੀ, ਸਵਾ ਗਿਆਰਾਂ ਤੇ ਰੈਡੀ ਨੇ, ਤਾਂ ਆਪਾਂ ਸਵਾ ਬਾਰਾਂ ਇੰਚ ਦੇ ਉੱਪਰ ਪਲੇਟ ਪਾਵਾਂਗੇ। ਸਾਢੇ ਛੇ ਇੰਚ ਡਾਊਨ ਪਲੇਟ ਲੈਣੀ ਆ, ਸਾਢੇ ਤਿੰਨ ਇੰਚ ਦਾ ਸੈਂਟਰ ਵਾਲਾ ਗੈਪ ਲੈਣਾ ਹੈ, ਦੋ ਇੰਚ ਦੀ ਸਪੇਸ ਆਪਾਂ ਸਾਈਡ ਵਾਲੀ ਲੈਣੀ ਆ। ਆਹ ਵਾਲੀ ਪਲੇਟ ਤੋਂ ਸਿੱਧਾ ਮਾਰਕ ਨੀਚੇ ਕਰਕੇ ਢਾਈ ਇੰਚ ਦਾ ਆਪਾਂ ਆਹ ਵਾਲਾ ਫਰਕ ਰੱਖ ਕੇ ਆਹ ਵਾਲੀ ਪਲੇਟ ਨੂੰ ਇਹਦੇ ਨਾਲ ਰਲਾ ਲੈਣਾ ਹੈ। ਜਿਹੜੀ ਮੋਢੇ ਵਾਲੀ ਪਲੇਟ ਆ ਜੀ, ਇਹਦਾ ਫਰਕ ਇੱਥੋਂ ਤਿੰਨ ਇੰਚ ਰੱਖਣਾ ਹੈ। ਕਮਰ ਲਾਈਨ ਉਹਨਾਂ ਦੀ ਸਾਢੇ ਸੋਲਾਂ ਇੰਚ ਤਿਆਰ ਆ, ਆਪਾਂ ਸਤਾਰਾਂ ਇੰਚ ਦੇ ਉੱਪਰ ਮਾਰਕ ਕਰਨਾ। ਉਹ ਥੋੜੀ ਸਾਈਡ ਸਿਲਾਈ ਆ ਜੋ ਡਾਊਨ ਪਾਉਂਦੇ ਨੇ। ਹਿੱਪ ਉਹਨਾਂ ਦੀ ਹੈਗੀ ਆ ਸਾਢੇ ਇੱਕੀ ਇੰਚ, ਪੌਣੇ ਗਿਆਰਾਂ ਇੰਚ ਦੇ ਉੱਪਰ ਆਪਾਂ ਮਾਰਕ ਕਰਾਂਗੇ। ਇਹ ਤੋਂ ਬਾਅਦ ਜਿੰਨਾ ਵੀ ਐਕਸਟਰਾ ਕੱਪੜਾ ਹੈ ਆਪਾਂ ਸਵਾ ਦੋ ਜਾਂ ਢਾਈ ਦਾ ਜਿੰਨਾ ਵੀ ਆਪਾਂ ਮਾਰਜਨ ਲੈਣਾ ਹੈ ਜੀ, ਇੰਨਾ ਰੱਖ ਕੇ ਜਿਹੜਾ ਐਕਸਟਰਾ ਕੱਪੜਾ ਇਹਦੀ ਵੀ ਕਟਿੰਗ ਕਰ ਦਾਂਗੇ। ਸੇਮ ਘੇਰਾ, ਘੇਰਾ ਵੀ ਸਾਢੇ ਇੱਕੀ ਦੇ ਉੱਪਰ ਮਾਰਕ ਕਰਕੇ ਸਵਾ ਦੋ ਇੰਚ ਆਪਾਂ ਵਾਲਾ ਕੱਪੜਾ ਰੱਖ ਕੇ ਬਾਕੀ ਐਕਸਟਰਾ ਕੱਪੜੇ ਦੀ ਕਟਿੰਗ ਕਰ ਦਾਂਗੇ।
ਕਿਉਂਕਿ ਇਸੇ ਢੰਗ ਨਾਲ ਇਹ ਪੀਸ ਆਇਆ ਹੋਇਆ ਸੀਗਾ, ਨਾਲ ਇਹਦੇ ਸ਼ਾਲ ਵੀ ਅਟੈਚ ਸੀ, ਸੋ ਆਪਾਂ ਉਸੇ ਢੰਗ ਨਾਲ ਇਹਨੂੰ ਵਿਛਾ ਲਿਆ। ਐਕਸਟਰਾ ਕੱਪੜਾ ਆਪਾਂ ਹੁਣ ਇਹਦਾ ਹੁਣ ਕਟਿੰਗ ਕਰਾਂਗੇ। ਢਾਈ ਇੰਚ ਦਾ ਮਾਰਜਨ ਇੱਥੋਂ ਲੈ ਲੈਣਾ ਹੈ। ਕਮਰ ਲਾਈਨ ਦੀ ਨਿਸ਼ਾਨ ਆਪਾਂ ਸਵਾ ਸੱਤ ਤੇ ਲਾਵਾਂਗੇ, ਜੋ ਫਿਟਿੰਗ ਲਾਉਣੀ ਆ ਕਮਰ ਤੋਂ। ਕਮਰ ਉਹਨਾਂ ਦੀ ਹੈਗੀ ਹੈ ਜੀ ਸਾਢੇ ਅਠਾਰਾਂ ਇੰਚ, ਸਵਾ ਨੌ ਤੇ ਇੱਕ ਮਾਰਕ ਕਰਾਂਗੇ, ਅੱਧਾ ਇੰਚ ਜੋ ਪਲੇਟਸ ਦੇ ਕੱਪੜੇ ਚ ਆਉਣਾ ਹੈ। ਇਹ ਤੋਂ ਬਾਅਦ ਢਾਈ ਇੰਚ ਦਾ ਮਾਰਜਨ ਲੈ ਲਾਂਗੇ। ਹਾਂਜੀ, ਹੁਣ ਆਪਾਂ ਇਸ ਦੀ ਕਟਿੰਗ ਕਰਦੇ ਹਾਂ। ਹਾਂਜੀ, ਪਲੇਟਸ ਦੇ ਨਿਸ਼ਾਨ ਆਪਾਂ ਦੂਜੇ ਪਾਸੇ ਦੇਖੋ ਜੀ ਕੱਢ ਲਏ ਨੇ। ਹੁਣ ਆਪਾਂ ਬੈਕ ਨੈਕ ਦੀ ਕਟਿੰਗ ਕਰਦੇ ਹਾਂ। ਬੈਕ ਨੈਕ ਜੋ ਫਰੰਟ ਆ ਆਪਾਂ ਪੰਜ ਇੰਚ ਚੌੜਾ ਪਾਉਣਾ ਹੈ, ਤਾਂ ਬੈਕ ਨੈਕ ਆਪਾਂ ਸਵਾ ਦੋ ਇੰਚ ਦੇ ਉੱਤੇ ਕਟਿੰਗ ਕਰਾਂਗੇ। ਡੀਪ ਹੈਗਾ ਨੈਕ ਪੰਜ ਇੰਚ। ਹਾਂਜੀ, ਸੂਟ ਦੀ ਜੋ ਕਟਿੰਗ ਆ ਉਹ ਹੋ ਗਈ ਆ। ਹੁਣ ਇਸ ਦੀ ਆਪਾਂ ਫਾਈਨਲ ਲੁੱਕ ਤੁਹਾਨੂੰ ਸਟਿਚ ਹੋਣ ਤੋਂ ਬਾਅਦ ਦਿਖਾਉਨੇ ਆ ਕਿ ਨੈਕ ਦੀ ਲੁੱਕ ਕਿਹੋ ਜਿਹੀ ਆਉਂਦੀ ਆ। ਜੋ ਆਪਣਾ ਬਣ ਕੇ ਰੈਡੀ ਆ ਜੀ, ਦੇਖੋ ਕੁਛ ਇਸ ਪ੍ਰਕਾਰ ਇਹਦੀ ਲੁੱਕ ਆਈ ਆ। ਜੋ ਆਪਾਂ ਡਿਜ਼ਾਈਨ ਨੈਕ ਦਾ ਕਟਿੰਗ ਕਰਤਾ ਸੀਗਾ, ਇਹ ਇੰਨਾ ਕੁ ਆਪਣਾ ਦੇਖੋ ਨੈਕ ਦੇ ਵਿੱਚ ਆ ਗਿਆ। ਇਹ ਆਪਾਂ ਕਸਟਮਰ ਤੋਂ ਪੁੱਛ ਕੇ ਹੀ ਕਟਿੰਗ ਕਰਿਆ ਏ। ਉਹ ਕਹਿੰਦੇ ਸੀਗੇ ਕਿ ਆਹ ਵਾਲਾ ਤੁਸੀਂ ਨੈਕ ਕਟਿੰਗ ਕਰ ਦਿਓ, ਨਹੀਂ ਤਾਂ ਹੋਰ ਸੂਟਾਂ ਦੇ ਵਿੱਚ ਆਪਾਂ ਜੇ ਲੰਬਾਈ ਘੱਟ ਕਰਨੀ ਹੋਵੇ ਤਾਂ ਇੱਥੋਂ ਕਟਿੰਗ ਕਰਕੇ ਆਪਾਂ ਕੋਈ ਜੁਆਇੰਟ ਲੈਸ ਜਾਂ ਕੋਈ ਹੋਰ ਡਿਜ਼ਾਈਨ ਵੀ ਕਰ ਸਕਦੇ ਹਾਂ। ਪਰ ਇਹ ਗਰਮ ਸੂਟ ਨੇ ਜੋ ਇਹਨਾਂ ਦੇ ਵਿੱਚ ਜ਼ਿਆਦਾ ਧਾਗੇ ਨਿਕਲਣ ਦੀ ਪ੍ਰੋਬਲਮ ਆਉਂਦੀ ਆ, ਤਾਂ ਆਪਾਂ ਇਹ ਢੰਗ ਵੀ ਵਰਤ ਸਕਦੇ ਹਾਂ ਕਿ ਉੱਪਰੋਂ ਆਪਾਂ ਨੈਕ ਕਟਿੰਗ ਕਰ ਸਕਦੇ ਹਾਂ ਜਾਂ ਫਿਰ ਨੀਚੇ ਤੋਂ ਕਈ ਵਾਰ ਜਾਂ ਇੰਨਾ ਆਪਾਂ ਬਾਰਡਰ ਵੀ ਫੋਲਡ ਕਰ ਸਕਦੇ ਸੀਗੇ। ਹਾਂਜੀ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। Thank you.